ਲੈ ਵੀ ਪੰਜਾਬੀਓ, ਅੱਜ ਤੁਹਾਨੂੰ ਸਾਰਿਆਂ ਨੂੰ ਇੱਕ ਐਸੀ ਸ਼ੈ ਦਿਖਾਉਣ ਜਾ ਰਿਹਾ ਮੈਂ। ਪਹਿਲਾ ਬਲੌਗ ਆ ਆਪਣਾ ਮੇਰਾ ਵੀਰ, ਤੇ ਸਪੋਰਟ ਜ਼ਰੂਰ ਕਰਨਾ ਦੱਬ ਕੇ। ਤੇ ਮੈਂ ਅੱਜ ਤੁਹਾਨੂੰ ਕੁਝ ਇਹੋ ਜਿਹੀਆਂ ਦੋ ਸ਼ੈਆਂ ਦਿਖਾਊਂਗਾ ਜਿਹਦੇ ਵਿੱਚ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਯਾਰ ਕਮਾਲ ਹੋ ਗਈ ਆ ਤਾਂ ਯਾਰ। ਇੱਕ ਪਹਿਲਾ ਨੰਬਰ ਤਾਂ ਤੁਹਾਨੂੰ ਇੱਕ ਬਹੁਤ ਹੀ ਖੂਬਸੂਰਤ ਚੀਜ਼ ਦਿਖਾਵਾਂਗੇ, ਫੇਰ ਇੱਕ ਐਸਾ ਨਜ਼ਾਰਾ ਦੇਖਣ ਜਾ ਰਹੇ ਜਿਹੜਾ ਕਿ ਪਹਿਲੀ ਵਾਰ ਤੁਹਾਨੂੰ ਇੱਕ ਇਹੋ ਜਿਹਾ ਬੁੜ੍ਹਾ ਦਿਖਾਉਣ ਜਾ ਰਿਹਾ ਮੈਂ, ਜਿਹਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ ਵੀ ਐਸਾ ਵੀ ਕੋਈ ਬੁੜ੍ਹਾ ਹੁੰਦਾ ਯਾਰ। ਆਹ ਪਹਿਲਾਂ ਇੱਕ ਹੋਰ ਜਾਨਵਰ ਦਿਖਾਉਣਾ ਤੁਹਾਨੂੰ ਮੈਂ। ਆਹ ਜਿਹੜੇ ਆਪਣੇ ਆਹ ਬੈਠੇ ਨੇ, ਇਹ ਜਾਨਵਰ ਨੇ ਆਪਣੇ ਬੜੇ ਹੀ ਸਿਆਣੇ ਨੇ। ਮੈਂ ਤੁਹਾਨੂੰ ਦਿਖਾਉਣਾ ਗਾ। ਆ ਜਾ ਭੋਲੇ, ਭੋਲਾ ਇਹਦਾ ਨਾਂ, ਆਹ ਸੀਗਾ ਭੋਲਾ। ਆ ਜਾ ਭੋਲੇ ਪੁੱਤ, ਬਾਹਰ ਆ ਜਾ। ਇਹ ਉਰਾਂ ਆ ਜਾ, ਉਰਾਂ ਭੋਲੇ, ਭੋਲੇ। ਆਹ ਸੀਗਾ ਭੋਲਾ ਆਪਣਾ, ਇਹ ਭੋਲਾ ਹੈ। ਇਹ ਬਹੁਤ ਹੀ ਸਿਆਣਾ ਮਤਲਬ ਭੋਲਾ ਆਪਣਾ, ਤੇ ਬਹੁਤ ਹੀ ਮਤਲਬ ਸ਼ਾਂਤ ਸੁਭਾਅ ਦਾ ਵਿਚਾਰਾ ਬੱਚਾ। ਤੇ ਆਹ ਫੜੀਂ ਮਾੜਾ ਜਿਹਾ ਭੋਲਾ ਆਪਣਾ, ਮੈਂ ਤੁਹਾਨੂੰ ਦਿਖਾਉਣਾ ਗਾ। ਇੱਧਰ ਬੁੜ੍ਹਾ ਦਿਖਾਉਣਾ ਤੁਹਾਨੂੰ ਮੈਂ ਅੱਜ, ਬਜ਼ੁਰਗ ਦਿਖਾਉਣੇ ਆ ਆਪਾਂ ਤੁਹਾਨੂੰ। ਆਹ ਪਹਿਲੀ ਵਾਰ ਬਜ਼ੁਰਗ ਦੇਖਣ ਜਾ ਰਹੇ ਹੋ ਤੁਸੀਂ। ਆਹ ਸੀਗਾ ਬਜ਼ੁਰਗ। ਮਾੜਾ ਜਿਹਾ ਬਜ਼ੁਰਗੋ ਕੱਪੜਾ ਲਾਹੋ। ਆਹ ਦੇਖੋ ਬਜ਼ੁਰਗ ਬੈਠੇ ਨੇ ਇੱਧਰ, ਇਹ ਬਜ਼ੁਰਗ ਨੇ ਆਪਣੇ। ਤੇ ਬਾਕੀ ਪਹਿਲਾ ਬਲੌਗ ਆ ਦੇਖੋ, ਤੇ ਮੇਰਾ ਵੀਰ ਸਪੋਰਟ ਕਰਨੀ ਹੈ ਦੱਬ ਕੇ। ਫਿਰ ਆਪਾਂ ਜਿਹੜਾ ਕਿ ਬਣਾਇਆ ਕਰਾਂਗੇ ਦੜਾ ਦੜ ਵਧੀਆ ਕਾਮੇਡੀ, ਜਿਹੜੀ ਕਿ ਬਲੌਗ ਕਾਮੇਡੀ ਵਾਲੇ ਵੀ ਬਹੁਤ ਸਾਰੇ ਲੈ ਕੇ ਆਵਾਂਗੇ। ਆਹ ਆਪਣਾ ਬੱਚਾ ਬੈਠਾ ਹੈ, ਇਹ ਪੜ੍ਹੀ ਜਾਂਦਾ ਹੈ। ਤੇ ਆਹ ਬੱਚੇ ਆਪਣੇ ਫਿਰਦੇ ਨੇ, ਆਹ ਬੇਬੇ ਫਿਰਦੀ ਹੈ ਜਵਾਕਾਂ ਦੀ। ਇਹ ਸਾਡਾ ਬਜ਼ੁਰਗ ਆ ਵੱਡਾ, ਆਹ ਪਿਆ ਜਿਹੜਾ, ਇਹ ਐਈਂ ਪਿਆ ਰਹਿੰਦਾ ਬਾਈ, video ਬਣਾਉਂਦਾ ਹੈ ਤੇ ਬਸ ਪਿਆ ਰਹਿੰਦਾ। ਮੈਂ ਕਿਹਾ ਚੱਲ ਆਪਾਂ ਬਲੌਗ ਸ਼ੁਰੂ ਕਰੀਏ ਤੇ ਪੰਜਾਬ ਦੇ ਸਾਰੇ ਭੈਣ ਭਰਾਵਾਂ ਦਾ ਮਨੋਰੰਜਨ ਵੀ ਕਰਿਆ ਕਰਾਂਗੇ। ਤਾਂ ਹੁਣ ਆਪਾਂ ਸ਼ੁਰੂਆਤ ਕਰਤੀ ਹੈ ਪੰਜਾਬ ਵਾਲਿਓ, ਜਿੰਨੇ ਵੀ ਭਰਾ ਤੁਸੀਂ ਦੇਖ ਰਹੇ ਹੋ ਤੇ ਸਪੋਰਟ ਜ਼ਰੂਰ ਕਰਿਓ ਮੇਰਾ ਵੀਰ। ਇੱਧਰ ਆਪਣੇ ਨਾਲ ਆਹ ਮੈਡਮ ਵੀ ਆਇਆ ਕਰੂਗੀ ਫਿਰ ਬਲੌਗ ਦੇ ਵਿੱਚ, ਇਹਨਾਂ ਨੂੰ ਲਿਆ ਕਰਾਂਗੇ ਹਰ ਰੋਜ਼, ਕਿਉਂਕਿ ਇਹਨਾਂ ਨੇ ਹੀ ਸਟਾਰਟ ਕਰਾਇਆ ਸਾਰਾ ਕੁਝ। ਤੇ ਆਹ ਦੇਖ ਲਓ, ਹੁਣ ਆਪਾਂ ਸਾਰਾ ਪਰਿਵਾਰ ਯਾਨੀ ਇਕੱਠੇ ਹੋ ਕੇ ਬਣਾਇਆ ਕਰਾਂਗੇ ਬਲੌਗ। ਤੇ ਤੁਹਾਡੇ ਲਈ ਮੈਂ ਕਾਮੇਡੀ ਬਹੁਤ ਜ਼ਬਰਦਸਤ ਲਿਆਉਂਗਾ, ਜਦੋਂ ਕਿ ਥੋੜ੍ਹਾ ਜਿਹਾ ਸਪੋਰਟ ਕਰੋਗੇ ਨਾ ਮੇਰਾ ਵੀਰ, ਫੇਰ ਆਪਾਂ ਕਾਮੇਡੀ ਬਹੁਤ ਵਧੀਆ ਕਰਿਆ ਕਰਾਂਗੇ। ਤੇ ਉਹਦੇ ਵਿੱਚ ਫਿਰ ਆਪਾਂ ਦਿਖਾਉਣੇ ਆ ਤੁਹਾਨੂੰ ਝੱਟ। ਤੇ ਬਾਕੀ ਉਹ ਬਜ਼ੁਰਗ ਦੀ ਆਉਂਦੀ, ਮੈਨੂੰ ਤਾਂ ਲੱਗਦਾ ਯਾਰ ਇੱਕ ਤਾਂ ਨਾ ਬਜ਼ੁਰਗ ਪਏ ਰਹਿੰਦੇ ਆ, ਬਜ਼ੁਰਗ ਵੀ ਅਗਲੇ video ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ, ਜਿਹੜੇ ਕਿ ਕਾਮੇਡੀ ਕਰਨਗੇ, ਕਾਮੇਡੀ ਵਧੀਆ ਕਰਦੇ ਆ ਬਜ਼ੁਰਗ। ਤੇ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹਾਂ ਬਈ, ਕਹਿਣਾ ਤੂੰ ਕੁਛ? ਸਪੋਰਟ ਜ਼ਰੂਰ ਕਰ ਦਿਓ ਮੇਰਾ ਵੀਰ ਦੱਬ ਕੇ ਪੰਜਾਬ ਵਾਲੇ, ਫਿਰ ਦੇਖਦੇ ਆ ਝੱਟ।